ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਫਿਰ ਤੋਂ ਇੱਕ ਵਾਰ ਤੁਹਾਡਾ ਸਵਾਗਤ ਹੈ patiala podcast ਵਿੱਚ, ਜਿੱਥੇ ਅਸੀਂ ਗੱਲ ਕਰਦੇ ਹਾਂ ਜ਼ਿੰਦਗੀ ਨਾਲ ਜੁੜੇ ਅਹਿਮ ਮੁੱਦਿਆਂ ਦੀ, ਭਾਵੇਂ ਮੁੱਦੇ ਹੋਣ ਸਮਾਜ ਦੇ, ਭਾਵੇਂ ਸ਼ਹਿਰ ਦੇ, ਭਾਵੇਂ ਸਿਆਸਤ ਦੇ, ਭਾਵੇਂ ਸਿਹਤ ਦੇ ਜਾਂ ਫਿਰ ਜ਼ਿੰਦਗੀ ਦੇ ਹੋਰ ਜ਼ਰੂਰੀ ਮਸਲਿਆਂ ਦੇ। ਅਸੀਂ ਅੱਜ ਇਸ ਤਹਿਤ ਇੱਕ ਇਹੋ ਜਿਹੇ ਮੁੱਦੇ 'ਤੇ ਚਰਚਾ ਕਰਨ ਵਾਲੇ ਹਾਂ ਜਿਹੜਾ ਹਰ ਇਨਸਾਨ ਦੀ ਜ਼ਿੰਦਗੀ ਵਿੱਚ ਇੱਕ ਮਹੱਤਤਾ ਰੱਖਦਾ ਹੈ। ਤੇ ਇਸਦੇ ਉਪਲਕਸ਼ ਸਾਡੇ ਨਾਲ ਮੌਜੂਦ ਨੇ ਸ਼੍ਰੀ ਐਸ ਕੇ ਵਰਮਾ ਜੀ, ਜਿਹੜੇ ਅਮਰੀਕਨ ਐਸਟ੍ਰੋਲੋਜਰ ਐਸੋਸੀਏਸ਼ਨ ਦੇ ਰਿਸਰਚ ਮੈਂਬਰ ਵੀ ਨੇ। ਇਹ ਸਾਡਾ ਸੁਭਾਗ ਹੈ ਕਿ ਸਾਡੇ ਨਾਲ ਅੱਜ ਵਰਮਾ ਜੀ ਸਾਡੇ ਨਾਲ ਰੂਬਰੂ ਨੇ ਤੇ ਚਰਚਾ ਕਰਾਂਗੇ ਇਸ ਇੰਪੋਰਟੈਂਟ ਟੌਪਿਕ ਬਾਰੇ ਜਿਹਦਾ ਨਾਮ ਹੈ astrology. ਵਰਮਾ ਜੀ, ਨਮਸਕਾਰ ਜੀ।
ਨਮਸਤੇ ਸਰ। ਨਮਸਕਾਰ ਜੀ, thank you.
ਸਭ ਤੋਂ ਪਹਿਲਾਂ ਤੁਹਾਡਾ ਸਵਾਗਤ ਹੈ ਜੀ।
So nice of you, thank you very much.
ਤੇ ਤੁਹਾਡਾ ਨਾਮ ਬਹੁਤ ਸੁਣਿਆ ਜੀ ਅਸੀਂ, ਤੇ ਅੱਜ ਮੌਕਾ ਮਿਲਿਆ ਤੁਹਾਡੇ ਨਾਲ ਗੱਲਬਾਤ ਕਰਨ ਦਾ।
Sir. ਇਹ ਜੀ।
ਤੇ ਵਰਮਾ ਜੀ, ਗੱਲ ਸ਼ੁਰੂ ਕਰਦੇ ਹਾਂ।
ਰਾਈਟ।
ਸਭ ਤੋਂ ਇੱਕ ਅਹਿਮ ਤੇ ਇੱਕ ਕਾਮਨ ਚੀਜ਼ ਆਉਂਦੀ ਹੈ astrology 'ਚ ਕਿ ਜਿਹੜੇ ਲੋਕ astrology ਵਿੱਚ ਰੁਚੀ ਰੱਖਦੇ ਨੇ, ਉਹ ਇਹ ਪੁੱਛਦੇ ਨੇ ਕਿ ਜਦੋਂ ਅਸੀਂ ਆਪਣੀ ਰਾਸ਼ੀ ਚੈੱਕ ਕਰੀਏ ਤਾਂ ਅਸੀਂ ਰਾਸ਼ੀ ਕਿਹੜੀ ਚੈੱਕ ਕਰੀਏ?
ਹਾਂ ਹਾਂ ਜੀ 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 ਜੀ।
ਅਸੀਂ ਆਪਣੀ ਜਨਮ ਰਾਸ਼ੀ ਚੈੱਕ ਕਰੀਏ ਜਾਂ ਫਿਰ ਅਸੀਂ ਆਪਣੀ ਨਾਮ ਰਾਸ਼ੀ ਚੈੱਕ ਕਰੀਏ?
ਹੂੰ ਹੂੰ ਰਾਈਟ ਰਾਈਟ
ਤੁਹਾਡਾ ਕੀ ਮੰਨਣਾ ਹੈ ਕਿ ਜਦੋਂ ਇਨਸਾਨ ਸਵੇਰੇ ਅਖਬਾਰ ਖੋਲ੍ਹਦਾ ਹੈ, ਉਹ ਆਪਣੀ ਰਾਸ਼ੀ ਚੈੱਕ ਕਰਦਾ ਹੈ ਤੇ ਉਹਨੂੰ ਰਾਸ਼ੀ ਕਿਹੜੀ ਚੈੱਕ ਕਰਨੀ ਚਾਹੀਦੀ ਹੈ?
ਹੂੰ ਹੂੰ ਬਹੁਤ ਪਿਆਰਾ ਕੁਐਸਚਨ ਕਰਿਆ ਹੈ ਤੁਸੀਂ, ਬਹੁਤ ਹੀ ਕਾਮਨ ਕੁਐਸਚਨ ਹੈ ਔਰ ਇਹ ਪ੍ਰਸ਼ਨ ਜਿਹੜਾ ਹੈ ਲੋਕਾਂ ਨੂੰ ਬੜਾ ਤੰਗ ਕਰਦਾ ਹੈ।
ਜੀ।
ਅ, ਮੇਰੇ ਕੋਲ ਈਵਨ ਫੋਨ ਆਉਂਦੇ ਹੈ ਕਿ ਅ, ਅੱਜ ਦੀ ਮੈਂਨੇ ਟ੍ਰਿਬਿਊਨ ਦੇ ਵਿੱਚ ਜਾਂ ਪੰਜਾਬ ਕੇਸਰੀ 'ਚ ਜਾਂ ਵਗੈਰਾ ਵਗੈਰਾ ਅਖਬਾਰ 'ਚ ਅ, ਦੇਖਿਆ ਵੀ ਮੇਰਾ ਅੱਜ ਦਿਨ ਅੱਛਾ ਨਹੀਂ ਹੈ ਜਾਂ ਮਹੀਨਾ ਅੱਛਾ ਨਹੀਂ ਹੈ, ਕੁਛ ਕਹਿੰਦੇ ਮੇਰਾ ਅੱਛਾ ਹੈ, ਹੋ ਗਿਆ ਮਾੜਾ। ਤਾਂ ਉਹ ਅ, ਰਾਸ਼ੀ ਜਿਹੜੀ ਹੈ, ਉਹ ਮੇਰੀ ਰਾਸ਼ੀ ਜਿਹੜੀ ਹੈ ਇਹ ਹੈ, ਇਹ ਹੈ। ਤਾਂ ਮੈਂ ਉਹਨਾਂ ਨੂੰ ਜਨਰਲੀ ਪੁੱਛਦਾ, ਤੁਸੀਂ ਜਿਹੜੀ ਰਾਸ਼ੀ ਕੱਢੀ ਹੈ ਉਹ ਕਿਸ ਬੇਸ 'ਤੇ ਕੱਢੀ ਹੈ? ਉਹ ਜਨਰਲੀ ਲੋਕ ਆਪਣੀ ਰਾਸ਼ੀ ਜਿਹੜੀ ਦੇਖਦੇ ਹੈ ਉਹ ਨਾਮ ਰਾਸ਼ੀ ਤੋਂ ਦੇਖਦੇ ਹੈ ਜਨਰਲੀ।
ਜੀ ਜੀ
ਤਾਂ ਨਾਮ ਰਾਸ਼ੀ ਜਿਹੜੀ ਹੈ does not play any role, ਇਹਦਾ ਕੋਈ ਰੋਲ ਅਦਾ ਨਹੀਂ ਹੁੰਦਾ।
ਜੀ। ਜੀ। ਪਰ ਵਰਮਾ ਜੀ, ਇੱਕ ਚੀਜ਼ ਅਸੀਂ ਹੋਰ ਨੋਟ ਕਰਦੇ ਹਾਂ, ਜਿਹੜੀ ਰਾਸ਼ੀ ਰੋਜ਼ ਅਖਬਾਰ 'ਚ ਆਉਂਦੀ ਹੈ, ਜਿਹੜੀ ਉਹ ਰਾਸ਼ੀ ਲਿਖਦੇ ਨੇ, ਉਹ ਰਾਸ਼ੀ ਲਿਖਦੇ ਨੇ ਇੱਕ ਪਾਰਟੀਕੂਲਰ ਡੇਟ ਤੋਂ ਡੇਟ ਤੱਕ ਦੀ, ਜਿਹੜੀ ਤੁਹਾਡੀ ਜਨਮ ਦੇ ਤਰੀਕ ਦੇ ਹਿਸਾਬ ਨਾਲ ਰਾਸ਼ੀ ਹੁੰਦੀ ਹੈ।
ਜੀ। ਹਾਂਜੀ ਹਾਂਜੀ ਹਾਂ
ਮਤਲਬ ਪਹਿਲੀ ਰਾਸ਼ੀ ਏਰੀਜ਼ ਹੋ ਗਈ, ਦੂਜੀ ਤੁਹਾਡੀ ਟੋਰਸ ਹੋ ਗਈ, ਤੀਜੀ ਕੋਈ ਹੋਰ ਹੋ ਗਈ।
ਐ ਹਾਂਜੀ ਹਾਂ ਹਾਂ ਜੀ ਜੀ
ਤੇ ਉਹ ਰਾਸ਼ੀ ਠੀਕ ਹੁੰਦੀ ਹੈ ਜਾਂ ਜਿਹੜੀ ਨਾਮ ਦੇ ਹਿਸਾਬ ਨਾਲ ਹੁੰਦੀ ਰਾਸ਼ੀ ਠੀਕ ਹੁੰਦੀ ਹੈ ਜੀ?
ਜਿਹੜੀ ਤੁਹਾਡਾ ਬਰਥ ਚਾਰਟ ਹੈ, ਬਰਥ ਚਾਰਟ ਦੇ ਮੁਤਾਬਿਕ ਜਿਹੜੀ ਰਾਸ਼ੀ ਹੈ ਉਹੀ ਰਾਸ਼ੀ ਤੁਹਾਡੀ ਹੈ, ਨਾ ਕਿ ਉਹ ਸਪੈਨ ਆਫ ਟਾਈਮ ਹੈ।
ਜੀ ਜੀ
ਮਤਲਬ ਜਨਵਰੀ ਤੋਂ ਮਾਰਚ ਤੱਕ ਦੀ ਰਾਸ਼ੀਆਂ ਇਹ ਹੈ ਜਾਂ ਮਾਰਚ ਤੋਂ ਫਰਦਰ ਇਸ ਤਰ੍ਹਾਂ ਹੈ, ਜਾਂ ਨਾਮ ਰਾਸ਼ੀ ਜਿਹੜੀ ਹੈਗੀ ਉਹ ਹੈ, ਉਹ ਸਹੀ ਨਹੀਂ ਹੁੰਦੀ।
ਜੀ।
ਇਸ ਕਰਕੇ ਜੋ ਵੀ ਅਗਰ ਰਾਸ਼ੀ ਦੇਖੋ ਤਾਂ ਥੋੜੀ ਚਾਰਟ ਦੇ ਮੁਤਾਬਿਕ ਜਹਾਂ ਚੰਦਰਮਾ ਜਿਸ ਰਾਸ਼ੀ ਮੇਂ ਹੈ ਉਹੀ ਰਾਸ਼ੀ ਦੇਖਣੀ ਚਾਹੀਦੀ ਹੈ।
ਜਿਹੜੀ ਤੁਹਾਡੇ ਹਿਸਾਬ ਨਾਲ ਜਿਹੜੀ ਲਗਨ ਕੁੰਡਲੀ ਵਿੱਚ ਜਿੱਥੇ ਚੰਦਰਮਾ ਵਿਰਾਜਮਾਨ ਹੈ ਉਹ ਰਾਸ਼ੀ ਹੋਏਗੀ, ਜਿਹੜੇ ਘਰ ਵਿੱਚ ਚੰਦਰਮਾ ਵਿਰਾਜਮਾਨ ਹੈ ਉਹ ਰਾਸ਼ੀ ਠੀਕ ਰਾਸ਼ੀ ਮੰਨੀ ਜਾਂਦੀ ਹੈ।
ਹਾਂਜੀ, ਉਹ ਰਾਸ਼ੀ ਹੋਏਗੀ, ਉਹ ਜਨਮ ਰਾਸ਼ੀ ਹੋਏਗੀ। ਹਾਂਜੀ, ਠੀਕ ਹੈ, ਰਾਸ਼ੀ ਮਾਨੀ।
ਪਰ ਵਰਮਾ ਜੀ, ਇੱਕ ਆਮ ਬੰਦੇ ਨੂੰ ਕਿੰਨਾ ਪਤਾ ਲੱਗੇਗਾ ਜਿਸ ਕੋਲ ਜਨਮ ਕੁੰਡਲੀ ਨਹੀਂ ਹੈ ਕਿ ਰਾਸ਼ੀ ਕਿਹੜੀ ਠੀਕ ਹੈ?
ਦੇਖੀਏ, ਉਸ ਟਾਈਮ ਪ੍ਰਸ਼ਨ ਲਗਨ ਬਣਾ ਲਓ, ਪ੍ਰਸ਼ਨ ਲਗਨ ਬਣਾ ਲਓ।
ਪ੍ਰਸ਼ਨ ਲਗਨ ਜੀ, ਉਹ ਕੀ ਹੁੰਦਾ ਜੀ?
ਮੰਨ ਲਓ ਅੱਜ ਤਰੀਕ ਕਿਆ ਹੈ ਜੀ? ਵੀਹ ਵੀਹ ਜੁਲਾਈ ਦੋ ਹਜ਼ਾਰ ਪੱਚੀ। ਤੁਸੀਂ ਆਪਣੇ ਜਿਹੜੇ astrology ਨਿਕਲਦੀ ਹੈ ਅਤੇ ਜੋ ਚਾਰਟ ਨਿਕਲਦਾ ਹੈ, ਉਹਦੇ 'ਚ ਐਸਟਰੋਸੈਗਾ 'ਚ ਕੱਢ ਲਓ, ਕਿਸੇ 'ਚ ਵੀ ਕੱਢ ਲਓ, ਬਥੇਰੀ ਵੈਬਸਾਈਟਸ ਹੈਗੀਆਂ, ਉਹਦੇ 'ਚ ਤੁਸੀਂ ਉਹ ਟਾਈਮ ਭਰ ਦਿਓ ਤਾਂ ਚੰਦਰਮਾ ਜਹਾਂ ਹੋਏਗਾ ਉਸ ਦੇ ਮੁਤਾਬਿਕ ਉਹ ਡੇ ਹੋਏਗਾ।
ਜੀ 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 ਮਤਲਬ ਮੋਟੀ ਮੋਟੀ ਗੱਲ ਇਹ ਹੈ ਜੀ, ਜਿਹੜੇ ਲਗਨ ਦੇ ਚਾਰਟ ਵਿੱਚ ਜਿੱਥੇ ਚੰਦਰਮਾ ਵਿਰਾਜਮਾਨ ਹੈ ਉਹੀ ਰਾਸ਼ੀ ਆਪਣੀ ਰਾਸ਼ੀ ਹੈ।
ਹਾਂਜੀ,
ਵਰਮਾ ਜੀ, ਇੱਕ ਹੋਰ ਬੜਾ ਇੱਕ ਅਹਿਮ ਕੁਐਸਚਨ ਹੈ ਜਿਸ ਨੂੰ ਲੈ ਕੇ ਕਾਫੀ ਲੋਕਾਂ ਦੇ ਮਨ 'ਚ ਗਲਤ ਧਾਰਨਾਵਾਂ ਵੀ ਨੇ ਕਿ ਮੰਗਲੀਕ ਕੀ ਹੁੰਦਾ ਜੀ।
ਹੂੰ
ਮੰਗਲੀਕ ਨੂੰ ਲੈ ਕੇ ਲੋਕਾਂ ਦੇ ਦਿਮਾਗ ਵਿੱਚ ਕਾਫੀ ਫੋਬੀਆ ਹੈ ਜੀ ਕਿ ਉਹ ਮੰਗਲੀਕ ਹੈ, ਉਹ ਪੂਰਾ ਮੰਗਲੀਕ ਹੈ ਜੀ, ਉਹ ਪਾਰਸ਼ੀਅਲ ਮੰਗਲੀਕ ਹੈ ਜੀ।
ਫੋਬੀਆ ਹੈ ਜੀ, ਹਾਂ, ਪਾਰਸ਼ੀਅਲ ਮੰਗਲੀਕ।
ਤੇ ਇਹਦਾ ਕੀ ਮਤਲਬ ਹੈ ਵਰਮਾ ਜੀ?
ਸਰ, ਅੱਜ ਕੱਲ੍ਹ ਬੜਾ ਟ੍ਰੈਂਡ ਚੱਲਿਆ ਹੋਇਆ, ਅੰਸ਼ਿਕ ਮੰਗਲੀਕ ਸ਼ਬਦ ਯੂਜ਼ ਕਰਦੇ ਹੈ, ਅੰਸ਼ਿਕ।
ਜੀ ਜੀ
ਹੁਣ ਜਦੋਂ ਉਹ ਹਿੰਦੀ ਦਾ ਸ਼ਬਦ ਬੋਲਿਆ ਜਾਂਦਾ ਹੈ ਤਾਂ ਜਿਹੜਾ ਸਾਧਕ ਹੈ ਉਹ ਬੜਾ ਪ੍ਰਭਾਵਿਤ ਹੁੰਦਾ ਹੈ ਵੀ ਇਹਦਾ ਪਤਾ ਨਹੀਂ ਕਿਆ ਹੁੰਦਾ ਹੈ।
ਜੀ।
ਉਹ ਕਹਿੰਦਾ ਅੱਛਾ ਹਾਂ ਅੱਛਾ ਅੱਛਾ, ਕੁਛ ਇੰਨਾ ਹੀ ਡਰਾ ਦਿਏ ਜਾਂਦੇ ਹੈ ਕਿ ਮਤਲਬ ਅਗਲਾ ਘਰ ਤੱਕ ਪਹੁੰਚਣ ਜੋਗਾ ਹੀ ਨਹੀਂ ਰਹਿੰਦਾ।
ਜੀ।
ਤਾਂ ਮੂਲ ਬਾਤ ਇਹ ਹੈ ਕਿ ਮੰਗਲ ਜਿਹੜਾ ਹੈ ਪਹਿਲੇ ਲਗਨ 'ਚ ਹੋ, ਲਗਨ ਸੇ ਚੌਥੇ ਹੋ, आठवें हो और बारहवें च बारहवें भाव में हो ਤਾਂ ਮੰਗਲੀਕ ਮਾਨਾ ਜਾਏਗਾ। ਰਾਸ਼ੀ ਕੋਈ ਵੀ ਹੋਵੇ, ਘਰ ਜਿਹੜੇ ਹੈ ਇੱਕ, ਚਾਰ, ਅੱਠ ਔਰ ਬਾਰਾਂ, ਅਗਰ ਉੱਥੇ ਮੰਗਲੀਕ ਆ ਮੰਗਲ ਆ ਗਿਆ ਤਾਂ ਮੰਗਲੀਕ ਮੰਨਿਆ ਜਾਏਗਾ।
ਜੀ, ਰਾਸ਼ੀ ਕੋਈ ਵੀ ਹੋਵੇ, ਜੀ।
ਸੱਤਵੇਂ ਭਾਵ ਮੇਂ ਵੀ ਅਗਰ ਮੰਗਲ ਆ ਜਾਏ ਤਾਂ ਵੀ ਮੰਗਲੀਕ ਹੋਏਗਾ।
ਤੇ ਕੀ ਮੰਗਲੀਕ ਹੋਣਾ ਅੱਛੀ ਗੱਲ ਹੈ ਜਾਂ ਮਾੜੀ ਗੱਲ ਹੈ ਜੀ?
ਮੰਗਲੀਕ ਕਰਕੇ ਕਈ ਲੋਕ ਰਿਸ਼ਤਾ ਹੀ ਨਹੀਂ ਕਰਦੇ ਵੀ ਇੱਕ ਲੜਕਾ ਜਾਂ ਲੜਕੀ ਜਿਹੜੀ ਹੈ ਸਾਡੀ ਮੰਗਲੀਕ ਹੈ, ਓਪੋਨੈਂਟ ਜਿਹੜਾ ਹੈ ਮੰਗਲੀਕ ਨਹੀਂ ਹੈ। ਤਾਂ ਮੇਰਾ ਉਹਨਾਂ ਨੂੰ ਇੱਕ ਕੁਐਸਚਨ ਹੁੰਦਾ ਹੈ, ਕਿਆ ਮੰਗਲੀਕ ਜਾਂ ਨੌਨ ਮੰਗਲੀਕ ਹੀ ਰੋਲ ਅਦਾ ਕਰਦੇ ਹੈ ਲਾਈਫ ਦੇ ਵਿੱਚ? ਪਹਿਲਾ ਪ੍ਰਸ਼ਨ ਤਾਂ ਇਹ ਹੈ, ਕਿਉਂਕਿ ਮੇਰੇ ਐਨਾਲਿਸਿਸ ਦੇ ਮੁਤਾਬਿਕ ਮੈਂ ਕਰੀਬ ਪੰਜ ਲੱਖ ਕੁੰਡਲੀਆਂ ਦੇ ਉੱਤੇ ਰਿਸਰਚ ਕਰ ਚੁੱਕਿਆ ਅੱਜ ਤੱਕ।
ਜੀ।
ਉਹਦੇ 'ਚ ਇਹ ਮੈਂ ਦੇਖਿਆ ਕਿ ਜਿਹੜੇ ਡਾਈਵੋਰਸ ਹੋਏ ਹੈ ਜਾਂ ਲਾਈਫ ਪਾਰਟਨਰ ਦਾ ਸੁੱਖ ਨਹੀਂ ਮਿਲਿਆ ਹੈ, ਉਹ ਮੰਗਲ ਜਿਹੜਾ ਹੈ ਉਹਨਾਂ ਦਾ ਕੋਈ ਰੋਲ ਨਹੀਂ ਥਾ।
ਜੀ ਜੀ ਅੱਛਾ ਜੀ, ਮਤਲਬ ਹੋਰ ਵੀ ਗ੍ਰਹਿ ਨੇ ਜਿਹੜੇ
ਬੜੇ ਬੜੇ ਜ਼ਬਰਦਸਤ। ਮੈਂ ਤੁਹਾਨੂੰ ਗੱਲ ਦੱਸਦਾ, ਅਗਰ ਸਪਤਮ ਭਾਵ ਮੇਂ ਸੂਰਿਆ ਆ ਜਾਏ ਔਰ ਰਾਹੂ ਰਾਹੂ ਜਾਂ ਕੇਤੂ ਵੀ ਉੱਥੇ ਹੋ ਜਾਏ ਤਾਂ ਹੰਡਰਡ ਪਰਸੈਂਟ ਡਾਈਵੋਰਸ ਹੋਏਗਾ।
ਜੀ ਜੀ।
ਠੀਕ ਹੈ ਨਾ ਜੀ? ਸੂਰਯ ਦਾ ਅਗਨੀ ਤੱਤਵ ਹੈ, ਜਹਾਂ ਬੈਠ ਜਾਏਗਾ ਉੱਥੇ ਅੱਗ ਲਗਾ ਦੇਗਾ। ਅੱਗ ਲਗਾਉਣ ਦਾ ਮਤਲਬ ਵੰਚਿਤ ਕਰਤੀ ਹੈ।
ਜੀ।
ਲਾਈਫ ਪਾਰਟਨਰ ਸੈਵਨਥ ਹਾਊਸ ਹੈ ਤਾਂ ਰਾਹੂ ਜਾਂ ਕੇਤੂ ਉੱਥੇ ਵਿਛੋੜੇ ਕਰਾने वाले हैं।
ਜੀ।
अगर तीसरे, छठे, आठवें, बारहवें भाव का स्वामी क्रूर हो करके भी उस दृष्टि होवे ਤਾਂ ਅੱਖਾਂ ਮੀਚ ਕੇ ਕਹ ਦੋ ਕੋਈ ਡਾਈਵੋਰਸ ਹੋਏਗਾ, ਚਾਹੇ ਉਹ ਮੰਗਲੀਕ ਹੈ ਜਾਂ ਨਹੀਂ ਮੰਗਲੀਕ ਹੈ।
ਜੀ। ਵਰਮਾ ਜੀ, ਮੇਰਾ ਕੁਐਸਚਨ ਇਹ ਸੀ ਤੁਹਾਡੇ ਤੋਂ ਕਿ ਜਿਹੜਾ ਇਨਸਾਨ ਮੰਗਲੀਕ ਹੈ, ਕੀ ਮੰਗਲੀਕ ਹੋਣਾ ਬਹੁਤ ਵੱਡਾ ਦੋਸ਼ ਹੈ ਕਿ?
ਜੀ, ਨਹੀਂ, ਕੋਈ ਬੜਾ ਦੋਸ਼ ਨਹੀਂ ਹੈ। ਤੁਹਾਨੂੰ ਪੋਜ਼ਿਟਿਵ ਦੱਸਦਾ ਹੈ ਮੰਗਲੀਕ ਦਾ।
ਜੀ।
ਅੱਜ ਤੱਕ ਮੰਗਲੀਕ ਆਦਮੀ ਮੈਨੂੰ ਇੱਕ ਵੀ ਨਹੀਂ ਮਿਲਿਆ ਜਿਹੜਾ ਦਰਿਦਰ ਹੋਵੇ,
ਜੀ।
ਕਿਉਂਕਿ ਉਸ ਦੀ ਜਿਹੜੀ ਬੈਕਗ੍ਰਾਉਂਡ ਹੈ ਪਿਛਲੇ ਜਨਮਾਂ ਦੀ, ਜਿਸ ਚੋਂ ਜਨਮ ਆਇਆ ਹੈ, ਉਹ ਬਾਂਦਰ ਯੋਨੀ ਚੋਂ ਆਇਆ ਹੋਇਆ।
ਜੀ।
ਇਹ ਮੇਰੀ ਆਪਣੀ ਰਿਸਰਚ ਹੈ, ਕਿਸੇ ਕਿਤਾਬ 'ਚ ਨਹੀਂ ਹੈ, ਮੇਰੀ ਆਪਣੀ ਰਿਸਰਚ ਹੈ।
ਜੀ।
ਔਰ ਬਾਂਦਰ ਕਦੀ ਟਿਕ ਕੇ ਨਹੀਂ ਬੈਠਦਾ, ਉਹ ਕੁਛ ਨਾ ਕੁਛ ਐਕਟੀਵਿਟੀ ਕਰੀ ਜਾਂਦਾ।
ਹਾਂਜੀ ਹਾਂ।
ਜਿਹੜਾ ਆਦਮੀ ਐਕਟੀਵਿਟੀ ਕਰੀ ਜਾਏਗਾ, ਸੁਸਤ ਨਹੀਂ ਹੋਏਗਾ, ਮਿਹਨਤੀ ਹੋਏਗਾ, ਉਹ ਭੁੱਖਾ ਮਰ ਨਹੀਂ ਸਕਦਾ।
ਜੀ।
ਇਸ ਕਰਕੇ ਮੈਨੂੰ ਅੱਜ ਤੱਕ ਇੱਕ ਵੀ ਮੰਗਲੀਕ ਆਦਮੀ ਨਹੀਂ ਮਿਲਿਆ ਜਿਹੜਾ ਕਹੇ ਵੀ ਮੈਨੂੰ ਰੋਟੀ ਨਹੀਂ ਮਿਲਦੀ ਦੋ ਟਾਈਮ ਦੀ, ਮੈਨੂੰ ਨਹੀਂ ਮਿਲਿਆ।
ਜੀ।
ਅਬ ਮੰਗਲੀਕ ਦਾ ਇਫੈਕਟ ਕਿਆ ਹੈ?
ਹਾਂਜੀ ਹਾਂਜੀ।
ਇਹ ਹੈ, ਮੰਗਲੀਕ ਆਦਮੀ ਦੀ ਜਿਹੜੀ ਸਪੀਡ ਹੈ, ਸੋਚ ਦੀ ਸਪੀਡ ਜਿਹੜੀ ਹੁੰਦੀ ਹੈ, ਉਹ ਜ਼ਿਆਦਾ ਤੇਜ਼ ਹੁੰਦੀ ਹੈ।
ਜੀ।
ਲਾਈਫ ਪਾਰਟਨਰ ਵੀ ਅਗਰ ਉਹਦੇ ਕੰਪੈਟੀਬਿਲਿਟੀ ਨਾ, ਦੇਖੋ ਜੀ, ਇੱਕ ਗੱਡਾ ਹੈ, ਗੱਡੇ ਦੇ ਦੋ ਪਹੀਏ ਹੈ, ਇੱਕ ਤਾਂ ਜਲਦੀ ਜਾ ਰਿਹਾ ਪਹੀਆ ਔਰ ਦੂਜਾ ਪਿੱਛੇ ਜਾ ਰਿਹਾ, ਤਾਂ ਗੱਡਾ ਕਿਆ ਹੈ, ਅਨਬੈਲੈਂਸ ਹੋ ਜਾਏਗਾ।
ਜੀ।
ਇਸ ਤਰ੍ਹਾਂ ਅਨਬੈਲੈਂਸ ਲਾਈਫ ਹੋ ਜਾਂਦੀ ਹੈ। ਇੱਕ ਅਗਰ ਮੰਗਲੀਕ ਆਦਮੀ ਹੈ, ਉਹ ਜੋ ਆਪਣੀ ਮਿਸਿਸ ਨੂੰ ਕਹਿਣਾ ਚਾਹੁੰਦਾ ਹੈ ਤਾਂ ਮਿਸਿਸ ਉਹ ਉਹਦੇ ਪੱਲੇ ਨਹੀਂ ਪੈਂਦੀ, ਜਾਂ ਉਨੀ ਸਪੀਡ ਦੇ ਨਾਲ ਉਸਨੂੰ ਗ੍ਰੈਪਸ ਨਹੀਂ ਕਰਦੀ ਜਿੰਨੀ ਸਪੀਡ ਦੇ ਨਾਲ ਉਹ ਸਮਝਾਉਣਾ ਚਾਹੁੰਦਾ ਹੈ।
ਠੀਕ ਹੈ ਜੀ।
ਉਹ ਅੰਡਰਸਟੈਂਡਿੰਗ ਮਿਸ ਅੰਡਰਸਟੈਂਡਿੰਗ ਹੁੰਦੀ ਹੈ।
ਜੀ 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 ਜੀ।
ਔਰ ਦੂਸਰੀ ਬਾਤ ਇਹ ਹੈ ਕਿ ਉਹ ਮਿਹਨਤੀ ਹੁੰਦਾ, ਹੁਣ ਦੂਜਾ ਹੋਵੇ ਲੇਜ਼ੀ, ਉਹ ਬਰਦਾਸ਼ਤ ਨਹੀਂ ਕਰਦਾ। ਤੀਸਰਾ, ਉਹਦੇ 'ਚ ਕੰਮ ਕਰਨ ਦੀ ਖਮਤਾ ਜ਼ਿਆਦਾ ਹੁੰਦੀ ਹੈ, ਜਿੰਨੇ ਵੀ ਮਿਲਟਰੀ ਦੇ ਆਦਮੀ ਨੇ, ਜਿੰਨੇ ਵੀ ਡੀਐਸਪੀ, ਡੀਆਈਜੀ ਜਾਂ ਆਈਐਸ, ਸਭ ਮੰਗਲਾਂ, ਉਹਨਾਂ ਦਾ ਮੰਗਲ ਸਭ ਦਾ ਉੱਚਾ ਹੋਏਗਾ, ਸਾਰੇ ਮੰਗਲ
ਜ਼ਿਆਦਾ ਹੁੰਦੀ ਹੈ। ਉਹ ਸਾਰੇ ਮੰਗਲ ਨਾਲ ਪ੍ਰਭਾਵਿਤ ਨੇ। ਉਹ ਸਾਰੇ ਮੰਗਲ ਨਾਲ ਪ੍ਰਭਾਵਿਤ ਨੇ। ਤੇ ਮੰਗਲ ਤੁਹਾਨੂੰ ਮੇਰੇ ਹਿਸਾਬ ਨਾਲ ਰਿਸਕ ਵਾਲੀ ਜੋਬ ਕਰਵਾਉਂਦਾ।
ਸਾਹਸੀ।
ਸਾਡੇ ਦਰਸ਼ਕ ਸਾਡੇ ਤੋਂ ਪੁੱਛਦੇ ਨੇ ਅਕਸਰ, ਗੱਲ ਚੱਲ ਰਹੀ ਹੈ ਮੰਗਲ ਦੀ ਤੇ ਮੰਗਲੀਕ ਦੀ, ਕੀ ਮੰਗਲ ਗ੍ਰਹਿ ਦਾ ਵਿਦੇਸ਼ ਵਿੱਚ ਸੈਟਲ ਹੋਣ ਨਾਲ ਕੋਈ ਰੋਲ ਹੈ?
ਨਾ, ਬਿਲਕੁਲ ਨਹੀਂ, not at all, ਨਾ।
ਕੋਈ ਰੋਲ ਨਹੀਂ ਹੈ।
ਵਿਦੇਸ਼ 'ਚ ਸੈਟਲ ਹੋਣ ਦਾ ਦੋ कारक ग्रह हैं चंद्र, बुध एंड शुक्र, ਤਿੰਨ ਗ੍ਰਹਿ ਹੈ।
ਪਰ ਕੁਝ ਲੋਕ, ਕੁਝ ਐਸਟ੍ਰੋਲੋਜਰ ਇਹ ਮੰਨਦੇ ਨੇ ਜੇ ਤੁਹਾਡੇ ਬਾਰ੍ਹਵੇਂ ਘਰ 'ਚ ਮੰਗਲ ਬੈਠਾ ਹੋਵੇ, ਤੁਸੀਂ ਵਿਦੇਸ਼ ਜਾ ਕੇ ਜ਼ਰੂਰ ਕੰਮ ਕਰੋਗੇ।
ਗਲਤ ਹੈ।
ਰਾਹੂ ਨਾਲ ਤਾਂ ਸੁਣਿਆ ਅਸੀਂ, ਰਾਹੂ ਨਾਲ ਤਾਂ ਲੋਕ ਬਾਹਰ ਜਾਂਦੇ ਨੇ, ਪਰ ਜੇ ਤੁਹਾਡੇ ਬਾਰ੍ਹਵੇਂ ਘਰ 'ਚ ਮੰਗਲ ਬੈਠਾ ਹੈ, ਕਹਿੰਦੇ ਤੁਸੀਂ ਫਿਰ ਵੀ ਵਿਦੇਸ਼ ਜਾ ਕੇ ਜ਼ਰੂਰ ਕੰਮ ਕਰੋਗੇ, ਆਪਣੀ ਧਰਤੀ ਤੋਂ ਦੂਰ ਜਾ ਕੇ ਕੰਮ ਕਰੋਗੇ।
ਇਹ ਪਤਾ ਨਹੀਂ ਇਹ ਕਿਹੜੀ ਥਿਊਰੀ ਹੈ ਕਿ ਕਹਾਂ ਨਿਕਲੀ ਹੈ, आज तक मैंने तो नहीं देखा है।
ਹਾਂਜੀ ਜੀ
देखिए, मूल बात क्या है, चंद्र, बुध एंड शुक्र एक कारक ग्रह हैं फौरन ਦੇ। अगर इन्हां ਤਿੰਨਾਂ ਗ੍ਰਹਿਾਂ ਚ चर राशि में हों और बारहवें भाव में हों, जरूर हंड्रेड वन परसेंट हो जाएगा। ਮੰਗਲ ਦਾ ਕੋਈ ਰੋਲ, ਮੰਗਲ ਤਾਂ ਆਪਣੇ ਘਰ ਨੂੰ ਹੀ ਨਹੀਂ ਛੋੜਦਾ, ਸੂਰਯ ਆਪਣੇ ਘਰ ਨੂੰ ਨਹੀਂ ਛੋੜਦਾ।
ਜੀ।
मंगल जहाँ बैठ जाएगा वो कहेगा ठीक है, मैं I am comfortable at my home, ਜਾਂ ਜਿੱਥੇ ਮੇਰਾ ਆਫਿਸ ਹੈ ਉੱਥੇ ਮੈਂ ਕੰਫਰਟੇਬਲ ਹੈ।
ਜੀ,
ਮੰਗਲ ਦਾ ਵਿਦੇਸ਼ ਦੇ ਨਾਲ ਕੋਈ ਲਾ ਨਾ।
ਕੋਈ ਤਾਲੁਕਾਤ ਨਹੀਂ। ਚਲੋ, ਬਹੁਤ ਅੱਛੀ ਜਾਣਕਾਰੀ ਦਿੱਤੀ ਅਸੀਂ ਵਰਮਾ ਜੀ। ਵਰਮਾ ਜੀ, ਇੱਕ ਚੀਜ਼ ਤੁਹਾਡੇ ਤੋਂ ਹੋਰ ਅਸੀਂ ਪੁੱਛਣਾ ਚਾਹਾਂਗੇ ਦਰਸ਼ਕਾਂ ਦੇ ਫਾਇਦੇ ਲਈ, ਉਹਨਾਂ ਦੇ ਹਿੱਤ ਲਈ, ਕਿ ਅੱਜ ਕੱਲ੍ਹ ਚੱਲ ਰਿਹਾ ਮਹੀਨਾ ਸਾਵਣ ਦਾ, ਅਤੇ ਹਿੰਦੂ ਧਰਮ 'ਚ ਸਾਵਣ ਮਹੀਨੇ ਦੀ ਬਹੁਤ ਮਹੱਤਤਾ ਹੈ, ਅਤੇ ਦਰਸ਼ਕ ਇਹ ਚੀਜ਼ ਆਮ ਪੁੱਛਦੇ ਨੇ ਕਿ ਸਾਵਣ ਮਹੀਨੇ 'ਚ ਸਾਨੂੰ ਕਿਹੜਾ ਪਾਠ ਕਰਨਾ ਚਾਹੀਦਾ ਹੈ, ਸਾਨੂੰ ਕਿਹੜੀ ਪੂਜਾ ਕਰਨੀ ਚਾਹੀਦੀ ਹੈ ਅਤੇ ਸਾਨੂੰ ਕਿਹੜੇ ਪਾਠ ਕਰਕੇ ਸਾਨੂੰ ਸਾਵਣ ਮਹੀਨੇ ਦਾ ਜ਼ਿਆਦਾ ਸਾਨੂੰ ਫਲ ਮਿਲ ਸਕਦਾ।
ਹਾਂ ਹਾਂ ਜੀ ਜੀ ਜੀ। ਯੈਸ ਯੈਸ ਹਾਂ ਯੈਸ। ਸਰ, ਪਹਿਲਾਂ ਤਾਂ ਇਹ ਸਮਝਣਾ ਚਾਹੀਦਾ ਆਪਾਂ ਨੂੰ ਵੀ ਸਾਵਣ ਮਹੀਨੇ ਦੇ ਵਿੱਚ ਵਿਸ਼ੇਸ਼ਤਾ ਕਿਆ ਹੈ, ਤਾਂ ਕਿ ਅਸੀਂ ਉਸ ਦਾ ਫਿਰ ਉਸ ਦੇ ਮੁਤਾਬਿਕ ਕੋਆਰਡੀਨੇਟ ਕਰ ਸਕੀਏ ਆਪਾਂ।
ਹਾਂਜੀ, ਬਿਲਕੁਲ ਬਿਲਕੁਲ।
देखिए, पांचवा महीना सावन का महीना ਹੁੰਦਾ ਹੈ ਔਰ ਇਹ ਮਹੀਨਾ ਉਹ ਮਹੀਨਾ ਹੈ ਜਿਸ 'ਚ ਭਗਵਾਨ ਸ਼ਿਵ ਔਰ ਮਾਂ ਮਾਂ ਪਾਰਵਤੀ ਦਾ ਮਿਲਨ ਹੋਇਆ ਸੀਗਾ।
ਜੀ।
ਔਰ ਇਸੀ ਮਹੀਨੇ ਦੇ ਵਿੱਚ ਸਮੁੰਦਰ ਮੰਥਨ ਹੋਇਆ, ਇਸੀ ਮਹੀਨੇ 'ਚ।
ਜੀ ਜੀ।
ਔਰ ਜਿਹੜਾ ਵਿਸ਼ ਨਿਕਲਿਆ ਗਿਆ, ਉਹ ਵਿਸ਼ ਅਗਰ ਭਗਵਾਨ ਸ਼ਿਵ ਨਾ ਪੀਂਦੇ ਤਾਂ ਸ੍ਰਿਸ਼ਟੀ ਦਾ ਨਾਸ਼ ਹੋ ਜਾਂਦਾ।
ਜੀ।
ਸ੍ਰਿਸ਼ਟੀ ਨੂੰ ਬਚਾਉਣ ਵਾਸਤੇ ਭਗਵਾਨ ਸ਼ਿਵ ਨੇ ਆਪਣੇ ਉੱਪਰ ਇਹ ਸਾਰਾ ਜਿਹੜਾ ਹੈ ਵਿਸ਼ ਪੀ ਕੇ ਇਸ ਸ੍ਰਿਸ਼ਟੀ ਨੂੰ ਬਚਾਉਣ ਵਾਸਤੇ ਜਿਹੜਾ ਹੈ ਇਤਨਾ ਬੜਾ ਸੈਕਰੀਫਾਈਸ ਕਰਿਆ ਉਹਨਾਂ ਨੇ ਕਿ ਉਹ ਵਿਸ਼ ਇੰਨਾ ਜ਼ਹਿਰੀਲਾ ਥਾ ਕਿ ਉਹ ਨੀਲੇ ਹੋ ਗਏ।
ਜੀ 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 ਜੀ। ਵਰਮਾ ਜੀ, ਇਹ ਤਾਂ ਹੋ ਗਿਆ ਇਤਿਹਾਸ ਸਾਵਣ ਮਹੀਨੇ ਦਾ।
ਹਾਂਜੀ
ਅੱਜ ਦਾ ਕੁਐਸਚਨ ਇਹ ਹੈ ਕਿ ਇਸ ਮਹੀਨੇ ਵਿੱਚ ਸਾਨੂੰ ਕਿਹੜੀ ਪਾਠ ਪੂਜਾ ਕਰਨੀ ਚਾਹੀਦੀ ਹੈ ਜਿਸ ਨਾਲ ਸਾਨੂੰ ਇਸ ਮਹੀਨੇ ਦਾ, ਸਾਵਣ ਮਹੀਨੇ ਦਾ ਅੱਛਾ ਫਲ ਮਿਲ ਸਕੇ।
ਹਾਂਜੀ ਸਰ, ਉਹ ਜਦ ਨੀਲੇ ਹੋ ਗਏ ਨਾ ਜੀ, ਤਾਂ ਸਾਰੇ ਦੇਵੀ ਦੇਵਤਾ ਇਕੱਠੇ ਹੋ ਗਏ ਤਾਂ ਉਹਨਾਂ ਨੂੰ ਉਸ ਵਿਸ਼ ਨੂੰ ਨਿਊਟਰਲਾਈਜ਼ ਕਰਨ ਵਾਸਤੇ, ਖਤਮ ਕਰਨ ਵਾਸਤੇ, ਉਹ ਭਗਵਾਨ ਵਿਸ਼ ਸ਼ਿਵ ਜੀ ਨੂੰ ਪ੍ਰਸੰਨ ਕਰਨ ਵਾਸਤੇ देवताओं ने आग्रह किया कि हे देवों के देव महादेव, आप हमें कोई आप ही बताएं कि आप प्रसन्न कैसे हो सकते हैं और आपका विष का जो है जो प्रभाव है कैसे कम हो सकता है।
ਜੀ।
ਤਾਂ ਜਿਹੜਾ ਆਦਮੀ ਸ਼ਿਵਲਿੰਗ ਪਰ ਕੱਚੀ ਲੱਸੀ, दूध, ਦਹੀਂ, ਸ਼ੱਕਰ, ਪੰਜ ਅੰਮ੍ਰਿਤ ਦੇ ਨਾਲ ਇਸ਼ਨਾਨ ਕਰਾਏਗਾ, ਭਗਵਾਨ ਸ਼ਿਵ ਔਰ ਪਾਰਵਤੀ ਕੇ ਇੱਕ ਸੌ ਅੱਠ ਨਾਮ ਲੈਂਦੇ ਹੋਏ ਇਹ ਅਗਰ ਇਹ ਚੜਾਉਂਦਾ ਹੈ, ਬਿਲਪੱਤਰੀ, ਭੰਗ, ਧਤੂਰਾ ਚੜਾਉਂਦਾ ਹੈ, ਸਰਵ ਮਨੋਕਾਮਨਾ ਪੂਰੀ ਹੋਏਗੀ। ਔਰ ਇਸ ਦੇ ਵਿੱਚ ਬੀਜ ਵਾਲੀ ਕੋਈ ਚੀਜ਼ ਨਹੀਂ ਖਾਣੀ ਹੁੰਦੀ, ਜੈਸੇ ਬੈਂਗਨ ਹੋ ਗਏ, ਉਹ ਨਹੀਂ ਖਾਣੀ, ਅਰਬੀ ਨਹੀਂ ਖਾਣੀ, ਅਨਿਸ਼ਟਕਾਰੀ ਹੁੰਦਾ ਹੈ।
ਜੀ। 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 ਜੀ।
ਅਬ ਮੈਂ ਤੁਹਾਨੂੰ ਬੜੀ ਸੁੰਦਰ ਬਾਤ ਦੱਸਦਾ ਹਾਂ, ਬਹੁਤ ਪਿਆਰੀ, ਤੁਹਾਨੂੰ ਵੀ ਅੱਛਾ ਲੱਗੇਗਾ।
ਜੀ।
ਸਾਡੇ ਸ਼ਾਸਤਰ ਕਿੰਨੇ ਡੀਪ ਹੈ। ਉਹ ਕਹਿੰਦੇ ਕਿ ਬਿਲਪੱਤਰੀ ਤੋੜ ਕੇ ਤੁਸੀਂ ਭਗਵਾਨ ਸ਼ਿਵ ਪਰ ਚੜਾਉਣੀ ਹੈ, ਸ਼ਿਵਲਿੰਗ ਪਰ ਚੜਾਉਣੀ ਹੈ।
ਜੀ।
ਤਾਂ ਉਹ ਕਿਉਂ ਚੜਾਉਣੀ ਹੈ? ਕਿਉਂਕਿ ਸਾਵਨ ਦੇ ਦਿਨਾਂ ਦੇ ਵਿੱਚ ਸਾਡਾ ਡਾਈਜੈਸ਼ਨ ਜਿਹੜਾ ਹੈ ਉਹ ਡਿਸਟਰਬ ਹੁੰਦਾ ਜਨਰਲ, ਅਪਚ ਹੁੰਦਾ ਹੈ।
ਜੀ। ਹੂੰ।
ਜਦ ਤੁਸੀਂ ਬਿਲਪੱਤਰੀ ਨੂੰ ਤੋੜੇਂਗੇ ਨਾ ਬ੍ਰਿਕਸ਼ ਤੋਂ, ਤਾਂ ਉਹਦੇ 'ਚ ਜਿਹੜੀ ਮਹਿਕ ਆਏਗੀ, ਤੁਹਾਡੇ ਨੋਸਟਲ ਦੇ ਥਰੂ ਤੁਹਾਡੇ ਡਾਈਜੈਸ਼ਨ 'ਚ ਜਾਏਗੀ, ਉਹ ਤੁਹਾਨੂੰ ਅਪਚ ਨਹੀਂ ਹੋਣ ਦਿੰਦੀ।
ਜੀ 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 ਜੀ।
ਇਹ ਸਾਇੰਟੀਫਿਕ ਰੀਜ਼ਨ ਹੈ।
ਜੀ।
ਤਿੰਨ ਪੱਤੀਆਂ ਲਿਓ, ਮਤਲਬ ਤਿੰਨਾਂ ਦੀ ਇੱਕ ਹੋ ਜਾਏਗੀ ਬਿਲਪੱਤਰੀ। ਓਮ ਸ਼ਿਵ ਪਾਰਵਤੀ ਨਮः, ਓਮ ਸ਼ਿਵ ਪਾਰਵਤੀ ਸੈਂਟਰ 'ਚ ਨਮः।
ਜੀ।
ਅਗਰ ਉਲਟਾ ਕੇ ਅਗਰ ਸ਼ਿਵਲਿੰਗ ਪਰ ਚੜਾਉਂਦੇ ਹੈ, ਅਗਰ ਕਿਸੇ ਨੂੰ ਇਕਨੋਮਿਕਲ ਪ੍ਰੋਗਰੈਸ ਚਾਹੀਦੀ ਹੈ ਤਾਂ ਗੰਨੇ ਦੇ ਰਸ ਦੇ ਨਾਲ ਅਭਿਸ਼ੇਕ ਕਰੋ।
ਜੀ।
ਕੋਈ ਵੀ ਖੱਟਾ ਫਲ ਨਹੀਂ ਸ਼ਿਵਲਿੰਗ ਪਰ ਚੜਾਉਣਾ,
ਜਿਵੇਂ ਸੰਤਰਾ ਹੋ ਗਿਆ, ਮੌਸਮੀ ਹੋ ਗਈ, ਅਨਾਰ ਹੋ ਗਿਆ।
ਅਨਾਰ ਹੋ ਗਿਆ, ਨੈਵਰ ਨੈਵਰ ਨੈਵਰ, ਬਿਲਕੁਲ ਨਹੀਂ ਚੜਾਉਣਾ।
ਠੀਕ ਹੈ ਜੀ। ਜੀ।
ਕੁਛ ਇੱਥੇ ਮੈंने ਦੇਖਿਆ ਚੈਨਲ ਜੋ,
ਕੋਈ ਖਾਸ ਫਲ ਹੈ ਜੀ ਜਿਹੜਾ ਚੜ੍ਹਾਉਣਾ ਚਾਹੀਦਾ ਸਾਵਣ 'ਚ?
ਦੇਖੋ ਸਰ, ਭੰਗ ਧਤੂਰੇ ਦਾ ਤਾਂ ਵਿਧਾਨ ਹੈ ਹੀ, ਲੇਕਿਨ ਕੇਲਾ
ਨਹੀਂ, ਫਲ ਫਲ ਹਾਂਜੀ, ਕਿਉਂਕਿ ਭੰਗ ਆਮ ਨਹੀਂ ਮਿਲਦੀ ਜੀ ਲੋਕਾਂ ਨੂੰ, ਧਤੂਰਾ ਆਮ ਨਹੀਂ ਮਿਲਦਾ।
ਹਾਂਜੀ ਨਹੀਂ ਮਿਲਦਾ ਜੀ।
ਹਾਂਜੀ।
ਤਾਂ ਵੈਸੇ ਤਾਂ ਅਗਰ ਤੁਸੀਂ ਪੰਚ ਅੰਮ੍ਰਿਤ ਇਸ਼ਨਾਨ ਤੋਂ ਬਾਅਦ ਔਰ ਭਗਵਾਨ ਨੂੰ ਜਿਹੜਾ ਹੈਗਾ ਮਾਲਾ ਪਹਿਨਾਉਣ ਤੋਂ ਬਾਅਦ ਅਗਰ ਇਤਰ ਲਗਾਉਂਦੇ ਹੈ ਤਾਂ ਬਹੁਤ, ਜਿਨ੍ਹਾਂ ਲੜਕਾ ਲੜਕੀਆਂ ਦਾ ਸ਼ਾਦੀ ਨਹੀਂ ਹੁੰਦੀ, ਅਗਰ ਇਹ ਪ੍ਰਯੋਗ ਕਰਦੇ ਆ, ਉਹਨਾਂ ਦੀ ਸ਼ਾਦੀ ਹੋ ਜਾਂਦੀ ਹੈ।
ਹੂੰ। ਹੂੰ। ਹੂੰ ਹੂੰ। ਚਲੋ, ਬਹੁਤ ਵਧੀਆ ਜਾਣਕਾਰੀ ਦਿੱਤੀ ਹੈ ਤੁਸੀਂ ਵਰਮਾ ਜੀ, ਅਤੇ ਸਾਵਣ ਦੇ ਮਹੀਨੇ ਦੀ ਇਹ ਜਾਣਕਾਰੀ ਸਾਡੇ ਦਰਸ਼ਕਾਂ ਲਈ ਕਾਫੀ ਮਹੱਤਵਪੂਰਨ ਹੋਏਗੀ। ਅਤੇ ਦਰਸ਼ਕੋ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੇ ਨਾਲ ਜੁੜੇ, ਅਤੇ ਅੱਗੇ ਵੀ ਇਹੋ ਜਿਹੀ ਜਾਣਕਾਰੀ ਲਈ ਸਾਡੇ ਨਾਲ ਜੁੜੇ ਰਹੋ ਅਤੇ ਦੇਖਦੇ ਰਹੋ patiala podcast. ਧੰਨਵਾਦ।
Thank you sir, thank you very much.